ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸ ਵਕਤ ਹੌਸਲਾ ਔਰ ਦਲੇਰੀ ਦੀ ਦੁਨੀਆ ਵਿੱਚ ਕੋਈ ਉਦਾਹਰਨ ਇਸ ਤਰ੍ਹਾਂ ਦੀ ਨਹੀਂ ਮਿਲਦੀ। ਆਪਾਂ ਗ੍ਰਸਤੀ ਪਰਿਵਾਰਾਂ ਵਾਲੇ ਬੈਠੇ ਆਂ। ਸਾਧ ਸੰਗਤ, ਮਾਂ ਪਿਓ ਨੂੰ ਪੁੱਤ ਧੀਆਂ ਬਹੁਤ ਪਿਆਰੇ ਹੁੰਦੇ ਨੇ ਔਰ ਬੱਚਿਆਂ ਨੂੰ ਆਪਣੇ ਮਾਂ ਪਿਓ ਪਿਆਰੇ ਨੇ। ਕਿਸੇ ਪੁੱਤਰ ਧੀਆਂ ਦਾ ਮਾਂ ਪਿਓ ਬਿਮਾਰ ਪੈ ਜਾਏ, ਉਹਦਾ ਅੱਧਾ ਮਨ ਸੰਸਾਰ ਵਿੱਚ ਰਹਿੰਦਾ, ਅੱਧਾ ਉੱਧਰ ਰਹਿੰਦਾ। ਤੇ ਜਦੋਂ ਕਿਸੇ ਮਾਂ ਪਿਓ ਦਾ ਕੋਈ ਪੁੱਤਰ ਧੀ ਦੀ ਖਬਰ ਮਿਲ ਜਾਵੇ, ਉਹਦੇ ਸੱਟ ਚੋਟ ਲੱਗ ਗਈ, ਐਕਸੀਡੈਂਟ ਹੋ ਗਿਆ, ਉਹਨੂੰ ਦੁਨੀਆ ਦਿਸਣੀ ਬੰਦ ਹੋ ਜਾਂਦੀ ਹੈ, ਧਿਆਨ ਉੱਥੇ ਪੈਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਲਿਹਾਰ ਜਾਈਏ, ਕੱਲੀ ਕੰਨਾਂ ਨਾਲ ਖਬਰ ਸੁਣੀ ਨਹੀਂ, ਇੱਕ ਹੁੰਦੀ ਕੰਨਾਂ ਨਾਲ ਖਬਰ ਸੁਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਖਾਂ ਨਾਲ ਵੇਖਿਆ, ਅਠਾਰਾਂ ਸਾਲਾਂ ਦਾ ਆਪਣਾ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ, ਦੁਸ਼ਮਣ ਨੇ ਸੈਂਕੜੇ ਤੀਰ ਤੇ ਵਰਛੀਆਂ ਮਾਰੀਆਂ ਨੇ, ਗੁਰੂ ਗੋਬਿੰਦ ਸਿੰਘ ਅੱਖਾਂ ਨਾਲ ਵੇਖਦੇ ਰਹੇ, ਪਰ ਗੁਰੂ ਗੋਬਿੰਦ ਸਿੰਘ ਦਾ ਹੌਸਲਾ ਕੋਈ ਪਸਤ ਨਹੀਂ ਕਰ ਸਕਿਆ। ਫਿਰ ਚੌਦਾਂ ਸਾਲ ਦੀ ਉਮਰ, ਤੁਸੀਂ ਵੀ ਬੱਚਿਆਂ ਵਾਲੇ ਹੋ, ਚੌਦਾਂ ਸਾਲਾਂ ਦਾ ਬੱਚਾ ਕਿੱਡਾ ਕਿੱਡਾ ਹੁੰਦਾ ਔਰ ਕਿੰਨਾ ਪਿਆਰਾ ਹੁੰਦਾ। ਹਲਕੀਆਂ ਹਲਕੀਆਂ ਮੁੱਛਾਂ ਫੁੱਟਦੀਆਂ ਨੇ, ਦਾੜ੍ਹੀ ਫੁੱਟਦੀ ਹੈ, ਬਾਲਪਨ ਤੋਂ ਅਜੇ ਮਚੌਰ ਚ ਪੈਰ ਰੱਖਦਾ। ਸਾਧ ਸੰਗਤ, ਉਸ ਉਮਰ ਵਿੱਚ ਮਾਂ ਪਿਓ ਹਰ ਲੋੜ ਪੂਰੀ ਕਰਦੇ ਨੇ ਆਪਣੇ ਬੱਚੇ ਦੀ। ਉਸ ਉਮਰ ਵਿੱਚ ਮਾਂ ਪਿਓ ਝਿੜਕਣਾ ਤੇ ਥੱਪੜ ਮਾਰਨਾ ਬੰਦ ਕਰ ਦਿੰਦੇ ਨੇ। ਉਸ ਉਮਰ ਵਿੱਚ ਹਰ ਇੱਛਾ ਪੂਰੀ ਕੀਤੀ ਜਾਂਦੀ ਹੈ। ਪਰ ਸਾਧ ਸੰਗਤ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਚੌਦਾਂ ਸਾਲ ਦੀ ਉਮਰ ਦਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਆਗਿਆ ਮੰਗਦਾ, ਪਿਤਾ ਜੀ ਤੁਸੀਂ ਹਰ ਵਕਤ ਮੇਰੀ ਇੱਛਾ ਪੂਰੀ ਕੀਤੀ ਹੈ, ਇੱਕ ਇੱਛਾ ਅੱਜ ਆਖਰੀ ਹੋਰ ਪੂਰੀ ਕਰ ਦਿਓ। ਮੇਰਾ ਵੱਡਾ ਵੀਰਾ ਮੈਦਾਨੇ ਜੰਗ 'ਚ ਸ਼ਹੀਦ ਹੋ ਗਿਆ, ਮੈਂ ਵੀ ਉਹਦੇ ਨਾਲ ਸ਼ਹੀਦ ਹੋਣਾ, ਇਹ ਇੱਛਾ ਪੂਰੀ ਕਰ ਦਿਓ। ਕਲਗੀਧਰ ਪਾਤਸ਼ਾਹ ਨੇ ਉੱਠ ਕੇ ਸੀਨੇ ਨਾਲ ਲਾ ਲਿਆ, ਇਹ ਪਿਆਰ ਨਾਲ ਬਚਨ ਕਿਹਾ, ਸਾਧ ਸ਼ਾਬਾਸ਼ ਮੇਰੇ ਪਿਤਾ, ਸ਼ਾਬਾਸ਼, ਤੂੰ ਅੱਜ ਗੁਰੂ ਗੋਬਿੰਦ ਸਿੰਘ ਨੂੰ ਹੋਰ ਉੱਚਿਆਂ ਕਰ ਦਿੱਤਾ ਹੈ। ਮੈਨੂੰ ਜ਼ੁਬਾਨ ਤੋਂ ਕਹਿਣਾ ਨਹੀਂ ਪਿਆ, ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਤੂੰ ਖੁਦ ਮੰਗ ਲਈ ਹੈ। ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਮੈਦਾਨੇ ਜੰਗ ਵਿੱਚ ਗਏ ਤੇ ਦੁਸ਼ਮਣ ਨੇ ਉੱਚੀ ਆਵਾਜ਼ ਵਿੱਚ ਰੌਲਾ ਪਾ ਕੇ ਕਿਹਾ, ਗੁਰੂ ਗੋਬਿੰਦ ਸਿੰਘ ਕਾ ਫਰਜ਼ੰਦ ਹੈ, ਪਕੜ ਲਓ, ਮਾਰ ਦਿਓ। ਸਾਧ ਸੰਗਤ, ਘੇਰਾ ਪਾ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਘੇਰ ਲਿਆ। ਸੈਂਕੜਿਆਂ ਨੂੰ ਪਹਿਲਾਂ ਮੌਤ ਦੇ ਘਾਟ ਉਤਾਰਿਆ ਬਾਬਾ ਜੁਝਾਰ ਸਿੰਘ ਨੇ, ਅਖੀਰ ਘੋੜੇ ਤੋਂ ਡਿੱਗ ਪਏ। ਦੁਸ਼ਮਣ ਨੇ ਵਰਛੀਆਂ ਮਾਰ ਮਾਰ ਕੇ ਛਾਤੀ ਪਾੜ ਦਿੱਤੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਕੁਝ ਵੇਖਦੇ ਰਹੇ। ਇਤਿਹਾਸ ਕਹਿੰਦਾ ਜਿਹਦੇ ਇੱਕ ਗੋਲੀ ਵੱਜੀ, ਉਹਨੂੰ ਮਰਨ ਤੋਂ ਬਾਅਦ ਦੁਬਾਰਾ ਦੁਸ਼ਮਣ ਨੇ ਗੋਲੀ ਨਹੀਂ ਮਾਰੀ। ਜਿਹਦੇ ਇੱਕ ਤੀਰ ਵੱਜਿਆ, ਉਹਦੇ ਮਰਨ ਤੋਂ ਬਾਅਦ ਦੁਬਾਰਾ ਤੀਰ ਨਹੀਂ ਮਾਰਿਆ, ਉਹਨਾਂ ਵੇਖਿਆ ਮਰ ਗਿਆ। ਜਿਹਦੇ ਇੱਕ ਵਰਸ਼ੀ ਵੱਜੀ, ਮਰਨ ਤੋਂ ਬਾਅਦ ਦੁਬਾਰਾ ਵਰਸ਼ੀ ਨਹੀਂ ਮਾਰੀ। ਪਰ ਗੁਰੂ ਗੋਬਿੰਦ ਸਿੰਘ ਦੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ, ਦੁਸ਼ਮਣ ਨੇ ਕਿੰਨਾ ਗੁੱਸਾ ਕੱਢਿਆ ਹੋਣਾ, ਸ਼ਹੀਦ ਹੋਣ ਤੋਂ ਬਾਅਦ ਵੀ ਵਰਸ਼ੀਆਂ ਮਾਰ ਮਾਰ ਕੇ ਛਾਤੀ ਪਾੜ ਦਿੱਤੀ, ਪੇਟ ਪਾੜ ਦਿੱਤਾ, ਲੋਹੇ ਦੀ ਸੰਜੋ ਪਾੜ ਦਿੱਤੀ, ਆਪਣਾ ਪੂਰਾ ਗੁੱਸਾ ਕੱਢਿਆ, ਸੈਂਕੜੇ ਵਰਸ਼ੀਆਂ ਮਾਰੀਆਂ ਬਾਬਾ ਜੁਝਾਰ ਸਿੰਘ। ਸਾਧ ਸੰਗਤ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਪੰਥ ਦਾ ਹੁਕਮ ਮੰਨ ਕੇ ਤੁਰੇ ਨਾ ਗੜੀ, ਆਪਣੇ ਦੋਵਾਂ ਪੁੱਤਰਾਂ ਦੀਆਂ ਲਾਸ਼ਾਂ ਕੋਲੋਂ ਐਂ ਲੰਘ ਗਏ ਬੇਪਰਵਾਹ ਹੋ ਕੇ, ਜਿਵੇਂ ਦੇਖਿਆ ਹੀ ਨਾ ਹੋਵੇ ਕੋਈ। ਚਾਰ ਕਦਮ ਅਗਾਂਹ ਗਏ, ਪਿੱਛੋਂ ਪਿਆਰੇ ਦਇਆ ਸਿੰਘ ਨੇ ਲੰਬਾ ਸਾਹ ਭਰ ਕੇ ਆਵਾਜ਼ ਦੇ ਕੇ ਕਿਹਾ, ਪਾਤਸ਼ਾਹ। ਹਜ਼ੂਰ ਨੇ ਪਰਤ ਕੇ ਵੇਖਿਆ, ਕੀ ਹੋਇਆ ਦਇਆ ਸਿੰਘ, ਬੋਲ। ਮਨ ਤੇ ਗਲਾ ਭਰ ਗਿਆ ਦਇਆ ਸਿੰਘ ਦਾ। ਕਹਿੰਦੇ, ਮਹਾਰਾਜ ਇੰਜ ਲੰਘ ਚੱਲਿਓ ਜਿਵੇਂ ਕੁਝ ਵੇਖਿਆ ਹੀ ਨਾ ਹੋਵੇ, ਨਜ਼ਰ ਭਰ ਕੇ ਤਾਂ ਵੇਖ ਲੈਂਦੇ, ਤੁਹਾਡੇ ਦੋਵੇਂ ਲਾਲ ਦੋ ਦੋ ਫੁੱਟ ਦੀ ਦੂਰੀ ਤੇ ਸ਼ਹੀਦ ਪਏ ਨੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਵਿੱਚ ਬੋਲੇ, ਦਇਆ ਸਿੰਘ, ਜਿਹੜੇ ਬਾਕੀ ਸ਼ਹੀਦ ਉਹ ਮੈਨੂੰ ਪੁੱਤਾਂ ਤੋਂ ਵੀ ਪਿਆਰੇ ਨੇ। ਕੱਲੇ ਪੁੱਤਰਾਂ ਦਾ ਚਿਹਰਾ ਵੇਖ ਕੇ ਨਿਹਾਰ ਜਾਣਾ, ਗੁਰੂ ਗੋਬਿੰਦ ਸਿੰਘ ਤੇ ਪੁੱਤਾਂ ਤੇ ਸਿੱਖਾਂ ਵਿੱਚ ਫਰਕ ਨਹੀਂ ਕਰ ਸਕਦਾ। ਕਲਗੀਧਰ ਪਾਤਸ਼ਾਹ ਤੁਰਨ ਲੱਗੇ, ਦਇਆ ਸਿੰਘ ਨੇ ਜਿਹੜੀ ਗੱਲ ਕਹੀ ਉਹ ਕਿਸੇ ਵੀ ਪਿਓ ਦੇ ਦਿਲ ਤੇ ਟੱਕ ਪਾ ਸਕਦੀ ਸੀ। ਇਹ ਮੈਂ ਅਕਸਰ ਦੀਵਾਨ ਵਿੱਚ ਸੁਣਾਈ ਹੈ। ਪਿਆਰੇ ਦਇਆ ਸਿੰਘ ਬੋਲੇ, ਕਹਿੰਦੇ ਮਹਾਰਾਜ ਹਾਲਤ ਤੇ ਵੇਖੋ, ਦੁਸ਼ਮਣ ਨੇ ਘੱਟ ਨਹੀਂ ਗੁਜ਼ਾਰੀ, ਤੇਰਾ ਪੂਰਾ ਗੁੱਸਾ ਤੇਰੇ ਪੁੱਤਰਾਂ ਤੇ ਕੱਢਿਆ, ਬਰਸ਼ੀਆਂ ਮਾਰ ਮਾਰ ਕੇ ਸੀਨਾ ਸੰਜੋ ਛਾਤੀ ਪਾੜ ਦਿੱਤੀ ਹੈ, ਲਾਸ਼ਾਂ ਲਹੂ ਨਾਲ ਲੱਥਪੱਥ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਮੇਰੀ ਅਰਜ਼ ਹੈ, ਗਰੀਬ ਤੋਂ ਗਰੀਬ ਬੰਦਾ ਵੀ ਹੋਵੇ ਉਹਨੂੰ ਵੀ ਦੁਨੀਆ ਵਿੱਚ ਕਫਨ ਨਸੀਬ ਹੋ ਜਾਂਦਾ ਹੈ। ਗਰੀਬ ਤੋਂ ਗਰੀਬ ਮਾਂ ਪਿਓ ਹੋਣ, ਉਹਦੀ ਔਲਾਦ ਨੂੰ ਵੀ ਕਫਨ ਨਸੀਬ ਹੁੰਦਾ ਹੈ। ਤੂੰ ਤੇ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ, ਤੇਰੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਤੇਰੇ ਘਰ ਕੰਗਾਲ ਆਏ ਨੇ, ਤੂੰ ਬਾਦਸ਼ਾਹ ਬਣਾ ਦਿੱਤੇ। ਅੱਜ ਤੇਰੇ ਪੁੱਤਾਂ ਨੂੰ ਦੋ ਗਜ ਕੱਪੜਾ ਕਫਨ ਵੀ ਨਸੀਬ ਨਹੀਂ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੀ ਅਰਜ਼ ਮੰਨੋ, ਮੈਂ ਦਮਾਲਾ ਖੋਲ ਕੇ ਦਿੰਦਾ ਹੈ, ਦੋ ਟੋਟੇ ਕਰਕੇ ਮੂੰਹ ਢੱਕ ਜਾਓ, ਕਮ ਸੇ ਕਮ ਕਫਨ ਤੇ ਪਾ ਦਿਓ ਪੁੱਤਰਾਂ ਉੱਤੇ। ਜਿਹੜੀ ਗੱਲ ਪਿਆਰੇ ਦਇਆ ਸਿੰਘ ਨੇ ਕਹੀ ਉਹ ਕਿਸੇ ਵੀ ਪਿਓ ਦੇ ਦਿਲ ਤੇ ਟੱਕ ਪਾ ਸਕਦੀ ਸੀ। ਮਹਾਰਾਜ, ਗਰੀਬ ਤੋਂ ਗਰੀਬ ਬੰਦੇ ਨੂੰ ਕਫਨ ਮਿਲ ਜਾਂਦਾ, ਤੇਰੇ ਪੁੱਤਰਾਂ ਨੂੰ ਕਿਉਂ ਨਹੀਂ?
ਪਿਆਰੇ ਦਇਆ ਸਿੰਘ ਬੋਲੇ, ਕਹਿੰਦੇ ਗਰੀਬ ਤੋਂ ਗਰੀਬ ਮਾਪੇ, ਗਰੀਬ ਤੋਂ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦੱਸ ਕੀਹਦੇ ਪੁੱਤ ਗਏ ਨੇ, ਗਰੀਬ ਤੋਂ ਗਰੀਬ ਮਾਪੇ। ਪਾਤਸ਼ਾਹ ਕਿਸੇ ਦੀ ਔਲਾਦ ਬਿਨਾਂ ਕਫਨੋਂ ਵੀ ਗਈ। ਦਸਵੇਂ ਪਾਤਸ਼ਾਹ ਨੇ ਕਦਮ ਅਗਾਂਹ ਭਰ ਕੇ ਕਿਹਾ, ਦਇਆ ਸਿੰਘ ਰਹਿਣ ਦੇ, ਸ਼ਹੀਦਾਂ ਦੀਆਂ ਲਾਸ਼ਾਂ ਕਫਨਾਂ ਦੀਆਂ ਮੁਥਾਜ ਨਹੀਂ ਹੁੰਦੀਆਂ, ਸ਼ਹੀਦ ਕਫਨਾਂ ਦੇ ਮੁਥਾਜ ਨਹੀਂ। ਦਇਆ ਸਿੰਘ ਬੋਲੇ, ਪਾਤਸ਼ਾਹ ਮੈਂ ਪਤਾ ਕਿਉਂ ਕਹਿ ਰਿਹਾ, ਤੇਰੇ ਪੁੱਤਰਾਂ ਦੀਆਂ ਲਾਸ਼ਾਂ ਲਹੂ ਨਾਲ ਲੱਥ-ਪੱਥ ਨੇ, ਕੱਲ ਸਵੇਰੇ ਦਿਨ ਚੜ੍ਹਨਾ, ਇੱਲਾਂ ਨੇ ਸਭ ਤੋਂ ਪਹਿਲਾਂ ਚੁੰਝਾਂ ਤੇਰੇ ਪੁੱਤਰਾਂ ਦੀਆਂ ਲਾਸ਼ਾਂ ਤੇ ਮਾਰਨੀਆਂ ਨੇ, ਬਾਕੀਆਂ ਦੇ ਸਰੀਰ ਸੰਜੋਅ ਨਾਲ ਕੱਪੜੇ ਲੋਹ ਨਾਲ ਢਕੇ ਪਏ ਨੇ, ਤੇਰੇ ਪੁੱਤਰਾਂ ਦੀ ਛਾਤੀ ਤੇ ਪੇਟ ਬਰਛੀਆਂ ਨਾਲ ਪਾੜ ਦਿੱਤਾ। ਸਭ ਤੋਂ ਪਹਿਲਾਂ ਇੱਲਾਂ ਆਉਣਗੀਆਂ, ਤੇਰੇ ਪੁੱਤਰਾਂ ਦਾ ਮਾਸ ਨੋਚਣਗੀਆਂ। ਮਹਾਰਾਜ ਇਸ ਲਈ ਕਹਿੰਦਾ ਕੱਪੜਾ ਪਾ ਦਿਓ। ਦਸਵੇਂ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਦਇਆ ਸਿੰਘ ਇੱਲਾਂ ਨੂੰ ਮਾਸ ਨੋਚ ਲੈਣ ਦੇ, ਮੇਰੇ ਪੁੱਤਰਾਂ ਦੀਆਂ ਲਾਸ਼ਾਂ ਦਾ ਮਾਸ ਨੋਚ ਨੋਚ ਕੇ ਇੱਲਾਂ ਆਕਾਸ਼ ਵਿੱਚ ਮਾਸ ਨੋਚ ਕੇ ਉੱਚਾ ਉੜਨਗੀਆਂ। ਉਹ ਵੇਖੀਂ ਦਇਆ ਸਿੰਘਾ, ਜਿੰਨਾ ਮਾਸ ਨੋਚ ਕੇ ਇੱਲਾਂ ਆਕਾਸ਼ ਵਿੱਚ ਉੱਚਾ ਜਾਣਗੀਆਂ, ਇੱਕ ਦਿਨ ਇੰਨੇ ਹੀ ਉੱਚੇ ਮੇਰੇ ਪੰਥ ਦੇ ਕੇਸਰੀ ਨਿਸ਼ਾਨ ਸਾਹਿਬ ਝੂਲਣਗੇ। ਸਾਧ ਸੰਗਤ ਅੱਜ ਤਾਂ ਤਿੰਨ ਤਿੰਨ ਸੌ ਫੁੱਟ ਉੱਚੇ ਨਿਸ਼ਾਨ ਸਾਹਿਬ ਝੂਲਦੇ ਨੇ, ਇਹ ਆਪਣੇ ਕਰਕੇ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕਰਕੇ ਹੈ। ਇਹ ਕਲਗੀਧਰ ਪਾਤਸ਼ਾਹ ਦੇ ਫਰਜ਼ੰਦ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੈ।